ਲਗਾਤਾਰ ਹੀ ਵਾਧਾ ਹੋ ਰਿਹਾ ਹੈ। ਜੇਕਰ ਨਾਭਾ ਦੀ ਗੱਲ ਕਰੀਏ ਤਾਂ ਫਿਰ ਨਾਭਾ ਬਲਾਕ ਦੇ ਪਿੰਡ ਕੈਦੂਪੁਰ ਦੇ ਵਿਖੇ ਕਣਕ ਦੇ ਨਾੜ ਜਿਸ ਤੋਂ ਤੂੜੀ ਬਣਾਈ ਜਾਣੀ ਸੀ, ਕਣਕ ਦੀ ਨਾੜ ਦੇ ਸੋਲਾਂ ਕਿੱਲੇ ਸੜ ਕੇ ਸੁਆਹ ਹੋ ਗਏ। ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਇੱਕ ਵਿਅਕਤੀ ਜੋ ਕਿ ਅੱਗ ਨੂੰ ਬੁਝਾ ਰਿਹਾ ਸੀ ਉਹ ਬੁਰੀ ਤਰੀਕੇ ਦੇ ਨਾਲ ਝੁਲਸ ਗਿਆ ਹੈ, ਜੋ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੋਏ। ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਫਾਇਰ ਦਸਤੇ ਦੀ ਮਦਦ ਦੇ ਨਾਲ ਪਿੰਡ ਵਾਸੀਆਂ ਨੇ ਸਹਿਯੋਗ ਦੇ ਨਾਲ ਜੁੜਾ ਹੈ ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਇਸ ਦੇ ਨਾਲ ਹੀ ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਵੀ ਹੋ ਗਿਆ ਹੈ। ਅੱਗ ਲੱਗਣ ਦਾ ਮੁੱਖ ਕਾਰਨ ਕੋਈ ਵਿਅਕਤੀ ਬੀੜੀ ਪੀ ਰਿਹਾ ਸੀ ਤਾਂ ਅਚਾਨਕ ਇਹ ਅੱਗ ਜਿਹੜੀ ਹੈ ਬੀੜੀ ਤੋਂ ਲੱਗੀ।
ਇਹ ਹੈਗਾ ਜੀ ਗਿਆਰਾਂ ਬਾਰਾਂ ਕਿੱਲੇ ਨੇ ਜੀ। ਪਿੰਡ ਦੇ ਇਕੱਠੇ ਹੋ ਗਏ ਜੀ, ਪਿੰਡ ਦਿਆਂ ਨੇ ਮਦਦ ਕਰੀ, ਕੋਈ ਗੱਡੀ ਆ ਗਈ ਫਾਇਰ ਬ੍ਰਿਗੇਡ। ਹਾਂ ਜੀ।
ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗੀ ਅੱਗ?
ਕਾਰਨ ਤਾਂ ਜੀ ਉਧਰ ਬੀੜੀ ਬੂੜੀ ਕਹਿੰਦੇ ਨੇ, ਕੋਈ ਸਿੱਟ ਗਿਆ ਜੀ ਸੜਕ ਤੇ ਜੀ।
ਹਾਂ, ਕੋਈ ਬੰਦਾ ਵੀ ਝੁਲਸਿਆ ਗਿਆ?
ਹਾਂ ਜੀ, ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ।
ਹਾਂ ਜੀ, ਆ ਕੈਦੂਪੁਰ ਅੱਗ ਲੱਗ ਗਈ ਦੀ ਸੌਲੀ ਵਾਲੀ ਸਾਈਡ ਸਾਡੇ, ਪਰ ਟਰੈਕਟਰਾਂ ਨੇ ਉਹ ਆ ਗਈ ਸੀ ਫਾਈਵ ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਫੇਰ ਵੀ ਵੀਹ ਪੱਚੀ ਤੀਹ ਕਿੱਲਿਆਂ ਦਾ ਨੁਕਸਾਨ ਹੋ ਗਿਆ। ਚਲੋ ਅੱਗੇ ਬਹੁਤ ਕਿੱਲੇ ਸੌ ਡੇਢ ਸੌ ਦੋ ਸੌ ਕਿੱਲਾ ਪਿਆ ਸੀਗਾ, ਉਹ ਬਚ ਗਿਆ। ਕਾਰਨਾਂ ਦਾ ਕੋਈ ਪਤਾ ਨਹੀਂ, ਰੋਡ ਲੰਘਦਾ ਲਿੰਕ, ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਸਿੱਟ ਗਿਆ ਹੋਵੇ, ਕੋਈ ਇਹੀ ਜੀ ਗੱਲਬਾਤ ਹੋਈ ਹੋਊਗੀ। ਅਸੀਂ ਤਾਂ ਜਦ ਨੂੰ ਆਇਆ ਕਾਫੀ ਫੂਕਿਆ ਪਿਆ ਸੀਗਾ ਉਰੇ ਲਾਣ।
ਪਿੰਡ ਦੇ ਸਹਿਯੋਗ ਦੇ ਨਾਲ
ਹਾਂ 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 ਬਿਲਕੁਲ, ਸਾਰੇ ਹੀ ਪਿੰਡ ਆ ਗਿਆ, ਸਾਰੇ ਪਿੰਡ, ਟਰੈਕਟਰ, ਬੰਦੇ ਸਾਰੇ, ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ, ਫਾਇਦਾ ਹੋ ਗਿਆ ਸਾਰਾ। ਚਲੋ ਬੁੱਝ ਗਈ ਅੱਗ।
ਇੱਕ ਨੁਕਸਾਨ ਹੋ ਗਿਆ ਕਾਫੀ।
ਹਾਂ, ਝੁਲਸ ਗਿਆ ਇੱਕ ਬੰਦਾ, ਬੁਝਾਉਣ ਲੱਗਿਆ ਉਹ ਵਿਚਾਰਾ ਅਜੇ ਨਾ ਉੱਡੇ ਦਾ ਗਰੀਬ ਬੰਦਾ, ਉਹ ਅੱਗ ਬੁਝਾਉਣ ਲੱਗਿਆ ਸੀਗਾ, ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਝੁਲਸਤਾ। ਨਾਭੇ ਲੈ ਕੇ ਗਏ ਨੇ ਸਰਕਾਰੀ ਹਸਪੀਟਲ 'ਚ, ਉਹਦਾ ਇਲਾਜ ਚੱਲ ਰਿਹਾ ਹੈ।
ਤੇ ਜ- ਇੱਥੇ ਜਿਹੜੇ ਪਰਸਨ ਸੀ, ਬੰਦੇ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਹਾ ਸੀ, ਵੀ ਉਹਦੇ ਨਾਲ ਅੱਗ ਸਟਾਰਟ ਹੋਈ ਆ। ਤੇ ਇਹਦੇ ਅੱਗ ਦੇ ਜੇ ਕਿੱਲੇ ਤਕਰੀਬਨ ਕੁਲਵਿੰਦਰ ਸਿੰਘ ਸਨ of Bhag Singh, Didar Singh ਤੇ ਸਾਧੂ ਅ, ਗੁਲਜ਼ਾਰ ਸਿੰਘ ਸਨ ਆਫ ਸਾਧੂ ਸਿੰਘ, ਇਹਨਾਂ ਦੇ ਛੇ ਛੇ ਕਿੱਲੇ ਤੇ ਕੁਲਵਿੰਦਰ ਸਿੰਘ ਦੇ ਚਾਰ ਕਿੱਲੇ, ਟੋਟਲ ਸੋਲਾਂ ਕਿੱਲੇ ਦੱਸੇ ਆ ਜੀ। ਅ, ਕਣਕ ਦੀ ਨਾੜ ਸੀ, ਇਹ ਤੂੜੀ ਹੋਣ ਤੋਂ ਰਹਿੰਦੀ ਸੀ, ਜਿਹਨੂੰ ਅ, ਤਕਰੀਬਨ ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ, ਬਹੁਤ ਨੁਕਸਾਨ ਹੋ ਗਿਆ। ਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਹਾ ਸੀ ਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਤੇ ਅੱਗ ਦੀ ਲਪੇਟ ਵਿੱਚ ਆ ਗਿਆ ਸੀ। ਹਾਂਜੀ, ਫਾਇਰ ਬ੍ਰਿਗੇਡ ਨੇ ਤਕਰੀਬਨ ਅੱਗ ਤੇ ਇੱਥੇ ਆ ਕੇ ਕਾਬੂ ਪਾਇਆ ਤੇ ਅ, ਬਹੁਤ ਮਿਹਨਤ ਮੁਸ਼ੱਕਤ ਕੀਤੀ ਅਸੀਂ ਵੀ। ਹੋਰ ਤਕਰੀਬਨ ਇਸ ਤੋਂ ਪਹਿਲਾਂ ਚਾਰ ਪੰਜ ਤਕਰੀਬਨ ਪੰਜ ਛੇ ਫਾਇਰ ਕਾਲਾਂ ਹੋਰ ਆਈਆਂ ਸੀ, ਉਹ ਦੂਜੀ ਸ਼ਿਫਟ ਗਈ ਸੀ ਅ, ਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਸੀ।